ਹਾਂਜੀ ਸਰਦਾਰ ਗੁਰਚਰਨ ਸਿੰਘ ਜੀ, ਤੁਹਾਡਾ GYAN JYOTI channel ਦੇ ਵਿੱਚ ਸਵਾਗਤ ਹੈ। ਤੁਹਾਨੂੰ ਅਸੀਂ ਜੀ ਆਇਆਂ ਕਹਿੰਦੇ ਹਾਂ।
ਬਹੁਤ ਬਹੁਤ ਧੰਨਵਾਦ ਸਰਦਾਰ ਬੇਅੰਤ ਸਿੰਘ ਜੀ, ਬਹੁਤ ਧੰਨਵਾਦ।
ਤੁਸੀਂ ਅੱਜ ਆਜ਼ਾਦ ਉਮੀਦਵਾਰ ਕਿੱਕਰ ਸਿੰਘ ਦੀ ਤਰਫੋਂ ਅੱਜ ਤੁਸੀਂ ਚੈਨਲ ਦੇ ਰੂਬਰੂ ਹੋਏ ਹੋ, ਉਹਨਾਂ ਬਾਰੇ ਦੱਸੋ ਕੀ ਕਹਿਣਾ ਚਾਹੁੰਦੇ ਹੋ ਸਰਦਾਰ ਕਿੱਕਰ ਸਿੰਘ ਜੀ ਧਾਲੀਵਾਲ ਸਾਹਿਬ ਬਾਰੇ?
ਸਰਦਾਰ ਕਿੱਕਰ ਸਿੰਘ ਜੀ ਧਾਲੀਵਾਲ ਸਾਹਿਬ ਪਿੰਡ ਕਾਬਲਵਾਲਾ ਦੇ ਜੰਪਲ ਹੈ। ਇਹਨਾਂ ਦਾ ਨਾਮ ਕਿੱਕਰ ਸਿੰਘ ਧਾਲੀਵਾਲ, ਪਿਤਾ ਦਾ ਨਾਮ ਸਰਦਾਰ ਤੋਤਾ ਸਿੰਘ ਧਾਲੀਵਾਲ। ਅੱਜ ਇਹਨਾਂ ਦੀ ਮੌਜੂਦਾ ਰਿਹਾਇਸ਼ ਜੋ ਹੈ ਉਹ ਗੁਰੂ ਤੇਗ ਬਹਾਦਰ ਨਗਰ ਨੇੜੇ ਸ਼ਾਂਤੀ ਵਨ ਗਲੀ ਨੰਬਰ 1 ਵਿੱਚ ਹੈ ਔਰ ਇਹ ਨਰੇਗਾ ਪਾਵਰ ਪੰਜਾਬ ਵੱਲੋਂ ਆਜ਼ਾਦ ਉਮੀਦਵਾਰ ਦੇ ਤੌਰ 'ਤੇ ਇਲੈਕਸ਼ਨ ਲੜ ਰਹੇ ਆ, ਜਿਨ੍ਹਾਂ ਦਾ ਚੋਣ ਨਿਸ਼ਾਨ ਜਗਦੀ ਬੈਟਰੀ ਟਾਰਚ ਹੈ।
ਨਹੀਂ, ਕਿੱਥੇ ਰਿਹਾਇਸ਼, ਕਿਹੜੇ ਸ਼ਹਿਰ 'ਚ ਹੈ?
ਫ਼ਰੀਦਕੋਟ ਹੈ ਜੀ।
ਅੱਛਾ, ਫ਼ਰੀਦਕੋਟ 'ਚ। ਅੱਛਾ, ਫਿਰ ਤੁਸੀਂ ਇਹਨਾਂ ਦੇ ਕੋਈ ਜਿਵੇਂ ਚੋਣ ਕਮਿਸ਼ਨ ਵੱਲੋਂ ਹਦਾਇਤਾਂ ਹੈ ਵੀ ਜਿਹੜੇ ਵੀ ਕੋਈ ਕੈਂਡੀਡੇਟ ਹੈਗੇ ਆ ਉਹ ਆਪਣੇ ਉੱਪਰ ਜੇ ਕੋਈ ਅਪਰਾਧਿਕ ਮਾਮਲੇ ਹੈਗੇ ਆ ਜਾਂ ਕੋਈ ਜਿਹੜੀ ਧਾਰਾ ਲੱਗੀ ਹੈ ਕਿਸੇ ਤਰ੍ਹਾਂ ਦੀ, ਉਹਦੇ ਬਾਰੇ ਜਿਹੜੀ ਉਹਦੀ ਧਾਰਾ ਨੂੰ ਜਨਤਕ ਕਰਨ, ਲੋਕਾਂ ਨੂੰ ਦੱਸਣ, ਤਾਂ ਤੁਸੀਂ ਉਹਨਾਂ ਦੇ ਪ੍ਰਤੀਨਿਧ ਬਣ ਕੇ ਆਏ ਹੋ, ਉਹਨਾਂ ਤੇ ਦੱਸੋ ਉਹਨਾਂ ਦਾ ਕੀ ਪਿਛੋਕੜ ਆ, ਜਿਹੜਾ ਕੋਈ ਇਸ ਤਰ੍ਹਾਂ ਦਾ ਮਾਮਲਾ ਹੈਗਾ?
ਹੂੰ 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 ਹਾਂਜੀ ਹਾਂਜੀ, ਪਿਛਲੇ ਸਮੇਂ ਦੌਰਾਨ FIR number 94 ਮਿਤੀ 20/4/2014 ਨੂੰ ਧਾਰਾ 307, 333, 324, 323, 353, 186, 34 IPC ਦੇ ਅਧੀਨ ਕੇਸ ਦਰਜ ਸੀਗਾ ਜੀ, ਜਿਸ ਦੀ ਜਾਣਕਾਰੀ ਉਹਨਾਂ ਨੇ ਮੈਨੂੰ ਦਿੱਤੀ ਆ ਅਤੇ ਹਲਫੀਆ ਬਿਆਨ ਵੀ ਦਿੱਤਾ ਹੈਗਾ।
ਦਿੱਤਾ। ਅੱਛਾ, ਇੱਕ ਗੱਲ ਹੋਰ ਹੈ, ਤੁਸੀਂ ਆਹ ਧਾਰਾਵਾਂ ਦੱਸੀਆਂ ਜੀ 307 ਦਾ ਤੇ ਹੋਰ ਕਈ ਤਰ੍ਹਾਂ ਦੀਆਂ 353, ਕਈ ਤਰ੍ਹਾਂ ਦੀਆਂ ਧਾਰਾਵਾਂ ਦੱਸੀਆਂ। ਚੋਣ ਕਮਿਸ਼ਨ ਵੱਲੋਂ ਹਦਾਇਤਾਂ ਹੈ ਵੀ ਇਹਦੀ ਤੁਸੀਂ ਜਿਹੜੀ ਸੂਚਨਾ ਅਖਬਾਰਾਂ 'ਚ ਵੀ ਦਿਓ ਤੇ ਚੈਨਲਾਂ ਤੇ ਵੀ ਇਹਨੂੰ ਚਲਾਓ, ਉਹਦੇ ਬਾਰੇ ਵੀ ਕੋਈ ਦੱਸੋ, ਕੀਤੀ ਕਾਰਵਾਈ ਤੁਸੀਂ ਕੋਈ?
ਹਾਂਜੀ, ਇਸ ਸੰਬੰਧੀ ਅਸੀਂ ਅਖਬਾਰ ਸੱਚ ਦਾ ਸੁਨੇਹਾ ਨੂੰ ਮਿਤੀ 18/5/2024 ਨੂੰ ਅਤੇ ਟੀਵੀ ਚੈਨਲ ਈਗਲ ਨਿਊਜ਼ 19/5/24 ਨੂੰ ਇਹਦੀ ਅਸੀਂ ਜਾਣਕਾਰੀ ਦਿੱਤੀ ਆ।
ਇਹ ਜਿਹੜੀ ਜਾਣਕਾਰੀ ਆ ਉਹਨਾਂ ਨੇ ਐਫੀਡੇਵਿਟ ਬਣਾ ਕੇ ਦਿੱਤੀ ਹੋਈ ਆ, ਐਫੀਡੇਵਿਟ ਦਿੱਤਾ ਇਸ ਪ੍ਰਤੀ?
ਹਾਂਜੀ, ਉਹਨਾਂ ਨੇ ਬਕਾਇਦਾ ਐਫੀਡੇਵਿਟ ਦੀ ਕਾਪੀ ਭੇਜੀ ਹੋਈ ਹੈ ਔਰ ਉਹ ਸਾਰੀ ਉਹਦੇ 'ਤੇ ਚੱਲੀ ਵੀ ਹੋਈ ਆ, ਅਖਬਾਰ 'ਚ ਛਪੀ ਵੀ ਹੋਈ ਆ।
ਠੀਕ ਹੈ ਜੀ, ਹੋਰ ਕੋਈ ਉਹਦੀ ਜਿਹੜੀ ਜਾਣਕਾਰੀ ਉਹ 'ਤੇ ਹੋਰ ਕੋਈ ਧਾਰਾ?
ਨਹੀਂ, ਹੋਰ ਕੋਈ ਉਹਨਾਂ ਦੇ ਧਾਰਾ ਕੋਈ ਨਹੀਂ ਆ, ਬਸ ਇਹ ਜੋ ਧਾਰਾ ਉਹਨਾਂ ਦਾ ਸਾਰਾ ਇਹਦੇ ਵਿੱਚ ਰਿਕਾਰਡ।
ਇੱਕ ਵਾਰੀ ਫੇਰ ਧਾਰਾਵਾਂ ਦਾ ਦੱਸੋ, ਕਿਹੜੀਆਂ ਕਿਹੜੀਆਂ ਧਾਰਾਵਾਂ ਹੈ?
ਹਾਂ, ਤੁਹਾਨੂੰ ਮੈਂ ਦੱਸਿਆ ਸੀਗਾ ਵੀ FIR number 94 ਮਿਤੀ 20/4/2014 ਨੂੰ ਧਾਰਾ 307, 333, 324, 323, 353, 186 ਅਤੇ 34 IPC ਦੇ ਅਧੀਨ ਕੇਸ ਦਰਜ ਸੀਗਾ।
ਇਹ ਜਿਹੜੀ 14, ਇਹ 2014 ਦੇ ਵਿੱਚ ਜਿਹੜੀ ਦਰਜ ਹੋਇਆ, ਇਲੈਕਸ਼ਨ ਦੇ ਦੌਰਾਨ ਹੀ ਹੋਇਆ ਇਹ?
ਇਹ ਉਦੋਂ ਇਲੈਕਸ਼ਨ ਦੇ ਦੌਰਾਨ ਹੀ ਹੋਇਆ ਜੀ। ਉਦੋਂ ਬੀਐਸਪੀ ਦਾ ਸੰਤ ਰਾਮ ਮੱਲ੍ਹੀ ਖੜ੍ਹੇ ਸੀ ਇਲੈਕਸ਼ਨ, ਉਸ ਇਲੈਕਸ਼ਨ ਕੈਂਪੇਨ ਦੌਰਾਨ ਹੀ ਕੋਈ ਮਿਸ ਹੈਪਨਿੰਗ ਹੋ ਗਈ ਸੀ ਤੇ ਉਦੋਂ ਇਹ ਕੇਸ ਦਰਜ ਹੋਇਆ ਸੀ।
ਠੀਕ ਹੈ ਜੀ। ਚਲੋ, ਮਤਲਬ ਚੋਣ ਕਮਿਸ਼ਨ ਦੀਆਂ ਹਦਾਇਤਾਂ ਨੂੰ ਮੰਨਦੇ ਹੋਏ ਤੁਸੀਂ ਇਹ ਜਾਣਕਾਰੀ ਜਨਤਕ ਕੀਤੀ ਹੈ, ਤੇ ਕੋਈ ਹੋਰ ਮਸਲਾ ਜਾਂ ਹੋਰ ਹੈਗਾ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਹੋਰ ਹਦਾਇਤਾਂ ਹੁੰਦੀਆਂ, ਫਿਰ ਉਹਨਾਂ ਨੂੰ ਵੀ ਜਨਤਕ ਜਿਹੜਾ ਤੁਸੀਂ ਕਰੋਗੇ?
ਹਾਂਜੀ, ਅਸੀਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਅਨੁਸਾਰ ਅੱਜ ਵੀ ਇੱਕ ਅਖਬਾਰ ਆ ਪਟਿਆਲੇ ਤੋਂ ਛਪਦਾ, ਜਿਹੜਾ ਕਿ ਇਕੁਐਲਿਟੀ ਐਂਡ ਜਸਟਿਸ ਪਟਿਆਲੇ ਤੋਂ ਛਪ ਰਿਹਾ ਹੈ। ਅੱਜ ਵੀ ਉਹਦੇ 'ਚ ਸਾਡੀ ਖਬਰ ਵੀ ਲੱਗੀ ਆ ਤੇ ਅਸੀਂ ਤੁਹਾਡੇ ਰਾਹੀਂ ਵੀ ਆਪਦੇ ਇਸ ਸਾਰੇ ਕੇਸ ਦੀ ਜਾਣਕਾਰੀ ਲੋਕਾਂ ਤੱਕ ਜਨਤਕ ਕਰਨ ਦੀ ਤੁਹਾਨੂੰ ਵੀ ਅਪੀਲ ਕਰਾਂਗੇ ਤੇ ਅੱਗੇ ਤੋਂ ਵੀ ਕੋਈ ਵੀ ਜੋ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਹੋਣਗੀਆਂ, ਅਸੀਂ ਉਹਨਾਂ ਨੂੰ ਪੂਰਾ ਫਾਲੋ ਕਰਦੇ ਹੋਏ ਉਹਨਾਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗੇ। ਜੇਕਰ ਇਸੇ ਦੌਰਾਨ ਕੋਈ ਸਾਥੋਂ ਘਾਟ ਕਮਜ਼ੋਰੀ ਰਹਿ ਵੀ ਗਈ ਹੋਈ, ਤਾਂ ਫਿਰ ਵੀ ਅਸੀਂ ਉਸ ਨੂੰ ਦੂਰ ਕਰਨ ਦੀ ਪੂਰੀ ਪੂਰੀ ਕੋਸ਼ਿਸ਼ ਕਰਾਂਗੇ।
ਧੰਨਵਾਦ ਗੁਰਚਰਨ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਸਰਦਾਰ ਬੇਅੰਤ ਸਿੰਘ ਜੀ, ਸਾਨੂੰ।